ਸੋ ਵੀਰ ਜੀ, ਕੀ ਕਹਿਣਾ ਚਾਹੋਗੇ, ਤੀਜੇ ਘੱਲੂਘਾਰੇ ਬਾਬਤ ਤੁਹਾਨੂੰ ਜਾਣਕਾਰੀ ਹੈ ਕੋਈ? ਉਹਦੇ ਬਾਬਤ ਕੋਈ ਜਾਣਕਾਰੀ ਹੈ ਤੁਹਾਨੂੰ?
ਹਾਂਜੀ ਹਾਂਜੀ। ਨੋ, ਪੂਰੀ ਨਹੀਂ ਹੈ।
ਜੀ।
ਨਹੀਂ।
ਘੱਲੂਘਾਰੇ ਦਾ ਤੁਹਾਨੂੰ ਉਸ ਵਕਤ ਜਾਣਕਾਰੀ ਹੈ?
ਨਹੀਂ। ਅੰਮ੍ਰਿਤਸਰ ਤੋਂ ਆਏ, ਪਹਿਲੀ ਵਾਰੀ ਦਰਸ਼ਨ ਕਰ ਰਹੇ ਹਾਂ।
ਅੰਮ੍ਰਿਤਸਰ 'ਚ ਤਾਂ ਹੋਇਆ ਸੀਗਾ ਜੀ। ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਟਾਕ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਜੂਨ ਦਾ ਮਹੀਨਾ ਸਿੱਖਾਂ ਦੇ ਮਨਾਂ ਵਿੱਚੋਂ ਕਦੇ ਵੀ ਮਨਫੀ ਨਹੀਂ ਹੋ ਸਕਦਾ। ਟੈਂਕਾਂ ਤੋਪਾਂ ਨਾਲ ਜਦੋਂ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਉਸ ਖੂਨੀ ਮੰਜ਼ਰ ਨੂੰ ਚੇਤੇ ਕਰਕੇ ਅੱਜ ਵੀ ਸਿੱਖਾਂ ਦਾ ਹਿਰਦਾ ਬਲੂੰਦਰਿਆ ਜਾਂਦਾ। ਸੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਅੱਜ ਦੇ ਲੋਕਾਂ ਨੂੰ ਉਸ ਇਤਿਹਾਸ ਬਾਬਤ ਕਿੰਨੀ ਕੁ ਜਾਣਕਾਰੀ ਹੈ, ਇਸ ਦੇ ਬਾਰੇ ਗੱਲਬਾਤ ਕਰਨ ਲਈ ਆਪਾਂ ਪਹੁੰਚੇ ਹਾਂ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ। ਸੋ ਗੱਲਬਾਤ ਕਰਾਂਗੇ ਇੱਥੋਂ ਦੀ ਸੰਗਤ ਨਾਲ, ਜੋ ਇੱਥੇ ਲੋਕ ਆ ਰਹੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕੀ ਨਾਂ ਜੀ ਆਪਣਾ?
ਜਗਤਾਰ ਸਿੰਘ।
ਸੋ ਵੀਰ ਜੀ, ਕੀ ਕਹਿਣਾ ਚਾਹੋਗੇ, ਤੀਜੇ ਘੱਲੂਘਾਰੇ ਬਾਬਤ ਤੁਹਾਨੂੰ ਜਾਣਕਾਰੀ ਹੈ ਕੋਈ? ਅੱਛਾ ਜੀ। ਸੋ ਭੈਣੇ, ਤੁਹਾਨੂੰ ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਅਰਸ਼ਦੀਪ ਹੈ।
ਸੋ ਤੁਹਾਨੂੰ ਪਤਾ ਸਾਕੇ ਨੀਲੇ ਤਾਰੇ ਬਾਰੇ?
ਨਹੀਂ ਨਹੀਂ।
ਜੀ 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 ਪਤਾ ਕੀ ਹੋਇਆ ਸੀ ਉਸ ਦਿਨ?
ਅੱਛਾ, ਹਾਂਜੀ ਹਾਂਜੀ, ਪਤਾ। ਉਹ ਮਤਲਬ ਬਲੂ ਸਟਾਰ ਆਪਰੇਸ਼ਨ ਹੋਇਆ ਸੀ। ਹਾਂਜੀ ਹਾਂਜੀ। ਹਾਂਜੀ, ਪਤਾ ਹੈਗਾ। ਮਤਲਬ ਵੀ ਇੰਦਰਾ ਗਾਂਧੀ ਜੋ ਪ੍ਰਾਈਮ ਮਿਨਿਸਟਰ ਸੀਗੇ, first Indian lady prime minister ਸੀਗੇ, ਉਹਨਾਂ ਨੇ ਅਟੈਕ ਕਰਵਾਇਆ ਸੀਗਾ ਗੋਲਡਨ ਟੈਂਪ ਗੋਲਡਨ ਟੈਂਪਲ ਦੇ ਵਿੱਚ ਫਸਟ ਜੂਨ ਤੋਂ ਲੈ ਕੇ ਛੇ ਜੂਨ ਤੱਕ।
ਜੀ ਜੀ, ਧੰਨਵਾਦ।
ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਸੰਗਤ ਨਤਮਸਤਕ ਹੋਣ ਆ ਰਹੀ ਹੈ, ਬਹੁਤ ਘੱਟ ਸੰਗਤ ਜਾਣਕਾਰੀ ਰੱਖਦੀ ਹੈ ਉਸ ਇਤਿਹਾਸ ਬਾਰੇ, ਉਸ ਘੱਲੂਘਾਰੇ ਬਾਰੇ। ਭੈਣੇ ਸਤਿ ਸ਼੍ਰੀ ਅਕਾਲ ਜੀ। ਭੈਣੇ, ਕੀ ਨਾਂ ਜੀ ਆਪਣਾ?
ਵੈਸ਼ਾਲੀ।
ਭੈਣੇ, ਤੁਹਾਨੂੰ ਪਤਾ ਹੈ ਅੱਜ ਦੇ ਦਿਨ ਕੀ ਹੋਇਆ ਸੀ?
ਅੱਜ ਦੇ ਦਿਨ? I don't.
Operation blue star ਬਾਰੇ ਜਾਣਕਾਰੀ ਹੈ?
ਹਾਂ ਹਾਂ, ਯੈਸ, ਆਪਰੇਸ਼ਨ ਬਲੂ ਸਟਾਰ ਦਾ, ਹਾਂਜੀ ਹਾਂਜੀ।
ਜੀ, ਉਹਦੇ ਬਾਬਤ ਕੋਈ ਜਾਣਕਾਰੀ ਹੈ ਤੁਹਾਨੂੰ?
ਨੋ, ਪੂਰੀ ਨਹੀਂ ਹੈ।
ਜੀ।
ਨਹੀਂ, I don't know.
ਸੋ ਤੁਸੀਂ ਵੇਖ ਸਕਦੇ ਹੋ ਸੰਗਤ ਬਹੁਤ ਘੱਟ ਜਾਣਕਾਰੀ ਰੱਖਦੀ ਹੈ ਉਹਨਾਂ ਸਿੰਘਾਂ ਸ਼ਹੀਦਾਂ ਬਾਰੇ। ਅੱਜ ਦੀ ਜੋ ਅਜੋਕੀ ਨੌਜਵਾਨ ਪੀੜ੍ਹੀ ਹੈ, ਉਹ ਜੋ ਰੀਲਾਂ ਤੇ ਕੁੜੀਆਂ ਮੁੰਡੇ ਨੱਚਦੇ ਨੇ ਉਹਨਾਂ ਬਾਰੇ ਬਾਬਤ ਜਾਣਕਾਰੀ ਨੂੰ ਪੂਰੀ ਹੁੰਦੀ ਹੈ, ਪਰ ਉਹਨਾਂ ਸਿੰਘਾਂ ਸ਼ਹੀਦਾਂ ਬਾਬਤ ਜੋ ਜਾਣਕਾਰੀ ਬਹੁਤ ਘੱਟ ਹੈ। ਪਰ ਹੋਰ ਵੀ ਇੱਥੇ ਸੰਗਤ ਨਤਮਸਤਕ ਹੋਣ ਆਉਂਦੀ ਹੈ, ਉਹਨਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਂ ਆਪਣਾ? ਵੀਰ ਜੀ, ਤੁਹਾਨੂੰ ਪਤਾ ਕਿ ਅੱਜ ਸਾਕਾ ਨੀਲਾ ਤਾਰਾ ਤੀਜਾ ਦਿਨ ਹੈ, ਤੁਹਾਨੂੰ ਉਸ ਬਾਬਤ ਜਾਣਕਾਰੀ ਹੈ ਕੁਝ?
ਗੁਰਮੇਲ ਹੈ ਜੀ ਮੇਰਾ ਨਾਮ। ਹਾਂਜੀ ਬਾਈ, ਪੂਰੀ ਜਾਣਕਾਰੀ ਤਾਂ ਨਹੀਂ ਹੈ, ਜਿੰਨੀ ਕੁ ਹੈ ਉਨੀ ਕੁ ਸ਼ਹੀਦਾਂ ਦਾ ਦਿਨ ਚੱਲ ਰਿਹਾ, ਘੱਲੂਘਾਰਾ ਦਿਵਸ ਛੇ ਤਰੀਕ ਦਾ।
ਜੀ ਜੀ ਜੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਚੇਤੇ ਹੈ?
ਹਾਂਜੀ, ਨਹੀਂ ਯਾ- ਯਾਦ ਹੈ ਜੀ, ਵੈਸੇ ਦੁਨੀਆ ਯਾਦ ਕਰਦੀ ਉਹਨੂੰ ਜੀ, ਕੌਣ ਨਹੀਂ ਯਾਦ, ਸਭ ਨੂੰ ਨੌ ਯਾਦ, ਸਭ ਨੂੰ ਯਾਦ ਹੈ।
ਜੀ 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 ਸੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹਨੂੰ ਤਾਂ ਦੁਨੀਆ ਜਾਣਦੀ ਹੈ, ਲੋਕ ਜਾਣਦੇ ਨੇ, ਪਰ ਉਹਨਾਂ ਦੇ ਨਾਲ ਜੋ ਹੋਰ ਵੀ ਸਿੱਖ ਸ਼ਹੀਦ ਹੋਏ ਉਹਨਾਂ ਬਾਬਤ ਲੋਕਾਂ ਨੂੰ ਜਾਣਕਾਰੀ ਬਹੁਤ ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਇੱਥੇ ਹੋਰ ਵੀ ਸੰਗਤ ਨਤਮਸਤਕ ਹੋਣ ਆ ਰਹੀ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੀ ਨਾਂ ਜੀ ਆਪਣਾ? ਵੀਰ ਜੀ, ਅੱਜ ਤੀਜਾ ਦਿਨ ਹੈ ਘੱਲੂਘਾਰੇ ਦਾ, ਤੁਹਾਨੂੰ ਉਸ ਵਕਤ ਜਾਣਕਾਰੀ ਹੈ?
ਸਤਿੰਦਰਪਾਲ ਸਿੰਘ। ਨਹੀਂ।
ਸਾਕੇ ਨੀਲੇ ਤਾਰੇ ਬਾਰੇ?
ਹਾਂਜੀ ਹਾਂ, ਉਹ ਤਾਂ ਪਤਾ ਜੀ, ਹਾਂਜੀ।
ਉਹਦੇ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ?
ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਕੁਝ ਵੀ ਤੁਹਾਨੂੰ ਉਸ ਵਕਤ ਜਾਣਕਾਰੀ, ਉਸ ਦਿਨ ਕੀ ਹੋਇਆ ਸੀਗਾ?
ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ।
ਜੀ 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 ਹਾਂਜੀ।
ਹਾਂਜੀ। ਹਾਂਜੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਪਤਾ ਹੈ?
ਹਾਂਜੀ ਹਾਂ, ਹਾਂਜੀ ਹਾਂਜੀ ਪਤਾ ਜੀ ਮਹਾਂਪੁਰਖਾਂ ਬਾਰੇ।
ਜੀ।
ਹਾਂਜੀ।
ਸੋ ਬਹੁਤ ਘੱਟ ਲੋਕ ਨੇ ਜੋ ਜਾਣਕਾਰੀ ਰੱਖਦੇ ਨੇ ਉਸ ਬਾਬਤ। ਤੁਸੀਂ ਵੇਖ ਸਕਦੇ ਹੋ ਗੁਰੂ ਘਰ ਸੰਗਤ ਨਤਮਸਤਕ ਹੋਣ ਆ ਰਹੀ ਹੈ, ਪਰ ਉਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਬਾਰੇ ਤਾਂ ਪਤਾ ਹੈ, ਪਰ ਜੋ ਹੋਰ ਸਿੱਖ ਉਸ ਵੇਲੇ ਸ਼ਹੀਦ ਹੋਏ ਉਹਨਾਂ ਬਾਰੇ ਬਹੁਤ ਬਾਬਤ ਬਹੁਤ ਘੱਟ ਜਾਣਕਾਰੀ ਰੱਖਦੇ ਨੇ ਲੋਕ। ਜਨਰਲ ਸੁਬੇਗ ਸਿੰਘ ਬਾਰੇ ਬਹੁਤ ਘੱਟ ਜਾਣਕਾਰੀ ਰੱਖਦੇ ਨੇ। ਆਪਾਂ ਹੋਰ ਵੀ ਜੋ ਸੰਗਤ ਨਤਮਸਤਕ ਹੋਣ ਆਉਂਦੀ ਉਹਨਾਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ, ਗੁਰਨਾਮ ਸਿੰਘ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ? ਸੋ ਅੱਜ ਪਤਾ ਹੈ ਤੁਹਾਨੂੰ ਜੂਨ ਮਹੀਨੇ ਦੇ ਇਤਿਹਾਸ ਬਾਰੇ ਪਤਾ ਜੀ?
ਹਾਂ ਹਾਂ, ਸਿੱਧੀ ਗੱਲ।
ਸਾਕੇ ਨੀਲੇ ਬਾਬਤ ਤਾਰੇ ਬਾਰੇ ਬਾਬਤ, ਹਾਂਜੀ, ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ, ਹਾਂ, ਅਟੈਕ ਹੋਇਆ ਸੀ। ਬਸ ਜੋ ਇਨਸਾਫ ਮਿਲਣਾ ਚਾਹੀਦਾ ਦੁਨੀਆ ਨੂੰ, ਜਿਸ ਤਰ੍ਹਾਂ ਹੋਇਆ ਸੀ।
ਜੀ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਚੇਤੇ ਹੈ ਜੀ?
ਤੇ ਭਿੰਡਰਾਂ ਵਾਲੇ, ਹਾਂ, ਛੇ ਤਰੀਕ ਜੂਨ ਤੱਕ ਹੈ ਉਹਨਾਂ ਦਾ ਪ੍ਰੋਗਰਾਮ।
ਜੀ, ਠੀਕ ਹੈ।
ਹਾਂ, ਠੀਕ ਹੈ।
ਸੋ ਲੋਕਾਂ ਨੂੰ ਇਹ ਪਤਾ ਹੈ ਕਿ ਇੱਕ ਜੂਨ ਤੋਂ ਛੇ ਜੂਨ ਤੱਕ ਉਹ ਘੱਲੂਘਾਰਾ ਚੱਲਿਆ, ਪਰ ਉਸ ਬਾਬਤ ਪੂਰੀ ਜਾਣਕਾਰੀ ਕੋਈ ਨਹੀਂ ਰੱਖਦਾ। ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਜੀ, ਅੱਜ ਤੀਜੇ ਘੱਲੂਘਾਰਾ, ਅੱਜ ਘੱਲੂਘਾਰੇ ਦਾ ਤੀਜਾ ਦਿਨ ਹੈ, ਸੋ ਤੁਹਾਨੂੰ ਉਸ ਬਾਬਤ ਜਾਣਕਾਰੀ ਹੈ ਕੁਝ?
ਤੇ ਅੰਮ੍ਰਿਤਸਰ ਤੋਂ ਆਏ, ਪਹਿਲੀ ਵਾਰੀ ਦਰਸ਼ਨ ਕਰਨੇ।
ਅੰਮ੍ਰਿਤਸਰ 'ਚ ਤਾਂ ਹੋਇਆ ਸੀਗਾ ਜੀ ਸਾਕਾ ਨੀਲਾ ਤਾਰਾ, ਆਪਰੇਸ਼ਨ ਬਲੂ ਸਟਾਰ, ਉਸ ਬਾਬਤ ਕੋਈ ਜਾਣਕਾਰੀ ਹੈ ਤੁਹਾਨੂੰ?
ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਉਸ ਧਰਤੀ ਦੇ ਲੋਕ ਵੀ ਉਸ ਇਤਿਹਾਸ ਬਾਰੇ, ਉਸ ਘੱਲੂਘਾਰੇ ਬਾਰੇ ਜਾਣਕਾਰੀ ਬਹੁਤ ਘੱਟ ਰੱਖਦੇ ਨੇ। ਜੋ ਇਸ ਜਗ੍ਹਾ ਤੇ ਸੰਗਤ ਨਤਮਸਤਕ ਹੋਣ ਆ ਰਹੀ ਹੈ, ਆਪਾਂ ਉਹਨਾਂ ਨੂੰ ਬਾਬਤ ਪੁੱਛ ਰਹੇ ਹਾਂ। ਸਾਡੇ ਨਾਲ ਬਾਈ ਜੀ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਸੋ ਤੁਹਾਨੂੰ ਜੂਨ ਮਹੀਨੇ ਦੇ ਇਤਿਹਾਸ ਬਾਰੇ ਪਤਾ ਸਰ?
ਹਾਂਜੀ, ਉਹ ਘੱਲੂਘਾਰਾ ਹੋਇਆ ਸੀ ਜੀ ਉੱਨੀ ਸੌ ਚੁਰਾਸੀ, ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ ਬੜਾ ਘਿਰਣਾਯੋਗ ਕੰਮ ਹੋਇਆ ਸੀ।
ਜੀ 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 ਜੀ
ਸਾਰੇ ਮਤਲਬ ਜਿੰਨੇ ਵੀ ਵਿਚਾਰੇ ਸਾਰੇ ਸੰਗਤ ਆਈ ਸੀ ਤੇ ਸ਼ਹੀਦੀ ਹੋਈ ਸੀ।
ਜੀ ਜੀ ਜੀ
ਤੇ ਅਸੀਂ ਕੋਟ ਕੋਟ ਪ੍ਰਣਾਮ ਹੈ ਉਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਸਿੰਘ ਸ਼ਹੀਦੀਆਂ ਦਿੱਤੀਆਂ।
ਜੀ ਜੀ
ਵਾਹਿਗੁਰੂ ਉਹਨਾਂ ਨੂੰ ਸਾਰਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਧੰਨਵਾਦ ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਗੁਰਦੁਆਰਾ ਸ਼੍ਰੀ ਸੋਹਾਣਾ ਸਾਹਿਬ ਨਤਮਸਤਕ ਹੋਣ ਆ ਰਹੀ ਹੈ, ਪਰ ਲੋਕਾਂ ਨੂੰ ਉਸ ਬਾਬਤ ਬਹੁਤ ਘੱਟ ਜਾਣਕਾਰੀ ਹੈ ਕਿ ਜੂਨ ਮਹੀਨੇ ਦਾ ਇਤਿਹਾਸ ਕੀ ਹੈ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜੋ ਵੀ ਘੱਲੂਘਾਰਾ ਵਰਤਿਆ, ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ, ਦਰਬਾਰ ਸਾਹਿਬ ਢਾਇਆ ਗਿਆ, ਉਸ ਬਾਬਤ ਜਾਣਕਾਰੀ ਲੋਕਾਂ ਨੂੰ ਬਹੁਤ ਘੱਟ ਹੈ। ਆਪਾਂ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੋ ਹਾਂਜੀ ਹਾਂਜੀ ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤਾਈਂ ਉੱਥੇ ਬੜਾ ਹਰਮੰਦਰ ਸਾਹਿਬ ਢਾਇਆ ਗਿਆ।
ਬਾਪੂ ਜੀ, ਕੀ ਕਹਿਣਾ ਚਾਹੋਗੇ ਜੂਨ ਮਹੀਨੇ ਬਾਰੇ?
ਉੱਥੇ ਅਨੇਕਾਂ ਹੀ ਸੰਗਤਾਂ ਸ਼ਹੀਦੀਆਂ ਪਾ ਗਈਆਂ। ਤੇ ਉਹ ਟਾਈਮ ਦੇ ਵਿੱਚ ਸਰਕਾਰ ਦੇ ਕੋਲ ਸੰਤ ਬਾਬਾ ਜਰਨੈਲ ਸਿੰਘ ਜੀ ਅੱਤਵਾਦੀ ਬਣਾ ਕੇ ਅਟੈਕ ਕਰਿਆ ਗਿਆ। ਇੰਦਰਾ ਗਾਂਧੀ ਨੇ ਉਹ ਟਾਈਮ ਬੂਟਾ ਸਿੰਘ ਮਾਤਾ ਜੀ ਚੜ੍ਹਾਈ ਕਰ ਗਏ, ਬਾਬੇ ਸੈਂਪਲੀ ਸਾਹਿਬ ਵਾਲੇ ਉਹਨੇ ਬੇਨਤੀ ਕਰੀ, ਇਹ ਕਹਿੰਦੀ ਵੀ ਮੈਂ ਅਸਾਮ ਜਾਣਾ। ਅਸਾਮ ਤੋਂ ਜਾ ਕੇ ਆ ਗਈ, ਆ ਆ ਕੇ ਇਹਨੂੰ ਕਿਹਾ ਸੰਤਾਂ ਨੇ, ਭਾਈ ਚੰਗੇ ਕੰਮ ਕਰ, ਤੂੰ ਹਰਮੰਦਰ ਸਾਹਿਬ ਤੇ ਅਟੈਕ ਨਾ ਕਰਾ।
ਸੰਤਾਂ ਨੂੰ ਨਾ ਮਾਰ, ਆਮ ਜਨਤਾ ਦਾ ਕੀ ਉਹ ਸੀ ਦੋਸ਼ ਸੀ? ਆਮ ਦੁਨੀਆ ਮਾਰੀ ਗਈ, ਬਹੁਤ ਬੇਹਿਸਾਬੀ ਉਹ ਲੁੱਟਿਆ ਗਿਆ, ਉਹਨੂੰ ਢਾਹ ਤਿਆ ਟੈਂਕਾਂ ਦੇ ਨਾਲ। ਸਰਕਾਰ ਨੇ ਇਹ ਕੰਮ ਕੀਤਾ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਅਨੇਕਾਂ ਹੀ ਸੰਤਾਂ ਨੂੰ, ਸੰਗਤਾਂ ਨੂੰ ਜੋੜਿਆ ਉੱਥੇ। ਉਹ ਸਾਥ ਤੇ ਸਾਡੇ ਇਲਾਕੇ ਦੇ ਵਿੱਚ ਵੀ ਆਏ ਸੈਂਪਲੀ ਸਾਹਿਬ ਬਾਬਾ ਜੈਮਲ ਸਿੰਘ ਦੇ ਕੋਲ, ਤਾਂ ਉਹ ਰਾਹੀਂ ਬਾਬਾ ਜੈਮਲ ਸਿੰਘ ਜੀ ਬੂਟਾ ਸਿੰਘ ਦੇ ਨਾਲ ਦਿੱਲੀ ਗਏ। ਬੂਟਾ ਸਿੰਘ ਦੀ ਮਾਤਾ ਚੜ੍ਹਾਈ ਕਰ ਗਈ, ਇਹ ਕੁੜੇ ਇਹ ਕੰਮ ਨਹੀਂ ਤੈਂ ਕਰਨਾ, ਹਰਮੰਦਰ ਸਾਹਿਬ ਤੇ ਟੈਕ ਤੈਂ ਕਰਾਇਆ, ਤੈਂ ਚੰਗਾ ਨਹੀਂ ਕੰਮ ਕੀਤਾ। ਮਹਾਰਾਜਾ ਰਣਜੀਤ ਸਿੰਘ ਨੂੰ ਰਹਿੰਦੀ ਦੁਨੀਆ ਤੇ ਹੀ ਯਾਦ ਰੱਖਣਗੇ, ਚੰਗੇ ਕੰਮ ਕਰ। ਸੰਤਾਂ ਨੇ ਇਹੀ ਕਿਹਾ, ਭਾਈ ਚੰਗੇ ਕੰਮ ਕਰ, ਚੰਗੇ ਨਾ ਅਨੇਕੀ ਖੱਟ ਦੁਨੀਆ ਦੇ ਬੁਰਿਆਈ ਨਾ। ਜਾਂ ਸੰਗਤਾਂ ਨੇ ਕਿਹਾ, ਕਹਿੰਦੇ ਬਾਬਾ ਜੀ ਉੱਥੇ ਤਾਂ ਇੱਕ ਚਿੜੀ ਵੀ ਨਹੀਂ ਜਾ ਸਕਦੀ, ਇੰਨੀ ਫੋਰਸ ਲੱਗ ਗਈ। ਕਹਿੰਦੇ ਕਾਲ ਨੇ ਆਪੇ ਚਲੇ ਜਾਣਾ। ਸਤਵੰਤ ਸਿੰਘ, ਬੇਅੰਤ ਸਿੰਘ ਨੇ ਮਦੋਏ ਵਾਲੇ ਨੇ ਡਿਊਟੀ ਕਰ ਦਿੱਤੀ। ਫਿਰ ਉਹਨਾਂ ਨੇ ਆ ਕੇ ਹਰਮੰਦਰ ਸਾਹਿਬ ਦੇਖਿਆ, ਢਹਿ ਢੇਰੀ ਹੋਇਆ ਵਾ। ਫਿਰ ਉਹਨਾਂ ਨੇ ਕੁਰਬਾਨੀ ਕੀਤੀ। ਉਹਨਾਂ ਦੀ ਕੁਰਬਾਨੀ ਕਰਕੇ ਅਨੇਕਾਂ ਹੀ ਸਿੰਘ ਹਵਾਰਾ ਸਿੰਘ ਵਰਗੇ ਬੇਅੰਤ ਸਿੰਘ ਅੰਦਰ ਕਰੇ ਹੋਏ ਆ। ਸਰਕਾਰ ਕੋਈ ਨਿਆਂ ਨਹੀਂ ਦੇ ਰਹੀ। ਹਰ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਮਾਰ ਮਾਰ ਦੇ। ਸਿੱਖਾਂ ਦੇ ਨਾਲ ਪਹਿਲੇ ਵੀ ਸਰਕਾਰਾਂ ਨੇ ਘੱਟ ਨਹੀਂ ਗੁਜ਼ਾਰੀ, ਜਿਹੜੀ ਹੁਣ ਕੀ ਸਰਕਾਰ ਹੈ ਇਹ ਵੀ ਨਹੀਂ ਕੋਈ ਸੋਚਦੀ। ਉਹਨਾਂ ਦੀ ਸਜ਼ਾ ਵੀ ਪੂਰੀ ਹੋ ਗਈ ਸਿੰਘਾਂ ਦੀ, ਤਾਂ ਵੀ ਛੱਡ ਨਹੀਂ ਰਹੇ ਉਹਨਾਂ ਨੂੰ। ਬੰਦਾ ਕਤਲ ਕਰਕੇ ਵੀਹ ਸਾਲ ਕੱਟ ਗਏ, ਬਰੀ ਆ ਜਾਂਦਾ। ਉਹਨਾਂ ਦੀ ਸਜ਼ਾ ਮਨਜ਼ੂਰ ਹੋਣ ਦੇ ਸਾਰ ਵੀ ਹਵਾਰੇ ਵਰਗੇ ਅਨੇਕਾਂ ਹੀ ਸਿੰਘ ਅੰਦਰ ਰਹਿਣਗੇ। ਸਰਕਾਰ ਨੂੰ ਬੇਨਤੀ ਕਰਦੇ ਨੇ, ਸਿੰਘਾਂ ਨੂੰ ਐ ਨਾ ਮਾਰੋ, ਸਿੰਘਾਂ ਨੂੰ ਐ ਨਾ ਮਾਰੋ। ਜੇ ਤੁਸੀਂ ਇਹ ਜ਼ੁਲਮ ਕਰੋਗੇ, ਉਹੀ ਖੜਕੂ ਪੈਦਾ ਤੁਸੀਂ ਪੈਦਾ ਕਰਨਾ ਤਾਂ ਕਰੋ। ਸਿੱਖ ਨਹੀਂ ਸਾਤੇ ਸਾਤੇ ਸਿੱਖ ਨਹੀਂ ਡਰਨੇਗੇ, ਨਾ ਸਿੱਖਾਂ ਨੇ ਝੁਕਣਾ। ਜੋ ਤੁਸੀਂ ਕਾਰਡ ਕਰਿਆ, ਇਹਦੀ ਸਜ਼ਾ ਤੁਸੀਂ ਭੁਗਤੀ, ਉਹਨਾਂ ਨੇ ਵੀ ਭੁਗਤਣੀ ਹੈ, ਤੁਸੀਂ ਵੀ ਭੁਗਤੋਗੇ।
ਸੋ ਤੁਸੀਂ ਵੇਖ ਸਕਦੇ ਹੋ ਕਿ ਕੁਝ ਕੁ ਲੋਕ ਹੈ ਨੇ ਜਿਸ ਬਾਬਤ ਜਿਨ੍ਹਾਂ ਨੂੰ ਉਸ ਬਾਬਤ ਜਾਣਕਾਰੀ ਹੈਗੀ। ਸਾਡਾ ਅੱਜ ਦਾ ਇਹ ਮਕਸਦ ਪ੍ਰੋਗਰਾਮ ਹੈ ਜੋ ਗੁਰਦੁਆਰਾ ਸਾਹਿਬ 'ਚ ਰੱਖਣ ਦਾ ਇਹੀ ਸੀਗਾ ਕਿ ਕਿ ਜੋ ਅਟੈਕ ਹੋਇਆ ਸੀ ਉਹ ਗੁਰਦੁਆਰਾ ਸਾਹਿਬ ਤੇ ਹੋਇਆ ਸੀ। ਇੱਥੇ ਜੋ ਲੋਕ ਆਉਂਦੇ ਨੇ ਉਹ ਸ਼ਰਧਾ ਭਾਵਨਾ ਵਾਲੇ ਆਉਂਦੇ ਨੇ, ਤਾਂ ਕਿ ਉਹਨਾਂ ਨੂੰ ਜਾਣਕਾਰੀ ਹੋਵੇ ਉਸ ਇਤਿਹਾਸ ਬਾਰੇ ਜਿਸ ਦਾ ਇਤਿਹਾਸ ਨੂੰ ਚੇਤੇ ਕਰਕੇ ਅੱਜ ਵੀ ਸਿੱਖਾਂ ਦਾ ਹਿਰਦਾ ਬਲੂੰਦਰਿਆ ਜਾਂਦਾ। ਪਰ ਉੱਥੇ ਹੋਰ ਵੀ ਸੰਗਤ ਆ ਰਹੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਥੇ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਆਪਾਂ ਪਹੁੰਚੇ ਹਾਂ। ਸੋ ਸਾਕਾ ਨੀਲਾ ਤਾਰਾ ਦਾ ਅੱਜ ਤੀਜਾ ਦਿਨ ਹੈ ਆਪਰੇਸ਼ਨ ਬਲੂ ਸਟਾਰ ਦਾ, ਜੂਨ ਉੱਨੀ ਸੌ ਚੁਰਾਸੀ ਵੱਡਾ ਘੱਲੂਘਾਰਾ ਜੋ ਹੋਇਆ ਸੀਗਾ। ਸੋ ਬਾਈ ਜੀ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ। ਸੋ ਤੁਹਾਨੂੰ ਚਾ ਜੂਨ ਮਹੀਨੇ ਦੇ ਇਤਿਹਾਸ ਬਾਬਤ ਜਾਣਕਾਰੀ ਹੈ ਕੁਝ?
ਜੂਨ ਮਹੀਨੇ 'ਚ ਘੱਲੂਘਾਰਾ ਹੋਇਆ ਤਾਂ ਛੇ ਹਾਂ।
ਜੀ ਜੀ ਸੋ ਉਸ ਬਾਬਤ ਕੋਈ ਜਾਣਕਾਰੀ ਹੈ ਜੀ?
ਜਾਣਕਾਰੀ ਸਾਰੀ ਜਾਣਕਾਰੀ ਹੈ ਜੀ।
ਜੀ।
ਹਾਂ ਹਾਂ।
ਦੱਸੋਗੇ ਕੁਛ ਉਹਦੇ ਬਾਰੇ?
ਨਜਾਇਜ਼ ਹੋਈ ਤੀ ਜੀ, ਸਾਰੀ ਨਜਾਇਜ਼ ਹੋਈ ਤੀ।
ਜੀ।
ਹਾਂ, ਟੋਟਲ ਨਜਾਇਜ਼ ਹੋਇਆ। ਹਾਂ।
ਸੋ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਉਸ ਬਾਬਤ ਜਾਣਕਾਰੀ ਹੈ, ਪਰ ਪੂਰੀ ਨੌਲੇਜ ਕੋਈ ਨਹੀਂ ਰੱਖਦਾ, ਕਿਉਂਕਿ ਉਹ ਜੋ ਉਸ ਮੰਜ਼ਰ ਨੂੰ ਚੇਤੇ ਕਰਕੇ ਅੱਜ ਵੀ ਸਿੱਖਾਂ ਦਾ ਹਿਰਦਾ ਬਲੂੰਦਰਾ ਜਾਂਦਾ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਨੌਜਵਾਨ ਪੀੜ੍ਹੀ ਤੋਂ, ਜੋ ਕਿ ਨੌਜਵਾਨ ਪੀੜ੍ਹੀ ਹੈ, ਸਾਡੀਆਂ ਭੈਣਾਂ ਆ ਰਹੀਆਂ ਨੇ, ਬੀਬੀਆਂ, ਉਹਨਾਂ ਨੂੰ ਗੱਲਬਾਤ ਕਰਾਂਗੇ। ਭੈਣ ਸਤਿ ਸ਼੍ਰੀ ਅਕਾਲ, ਕੀ ਨਾਮ ਬੇਟੇ ਆਪਣਾ?
ਜਮਨਪ੍ਰੀਤ ਕੌਰ।
ਤੁਹਾਨੂੰ ਅੱਜ ਦੇ ਇਤਿਹਾਸ ਬਾਰੇ ਜਾਣਕਾਰੀ ਹੈ ਵੀ ਜੂਨ ਮਹੀਨੇ 'ਚ ਕੀ ਹੋਇਆ ਸੀ?
ਜੀ।
ਠੀਕ ਹੈ। ਸੋ ਸਾਡੀ ਨੌਜਵਾਨ ਪੀੜ੍ਹੀ ਉਸ ਇਤਿਹਾਸ ਬਾਬਤ ਬਹੁਤ ਘੱਟ ਜਾਣਕਾਰੀ ਰੱਖਦੀ ਹੈ, ਕੁਝ ਲੋਕ ਵੀ ਬਹੁਤ ਘੱਟ ਜਾਣਕਾਰੀ ਰੱਖਦੇ ਨੇ। ਸੋ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਣਾ ਸਾਹਿਬ ਜੋ ਇਹ ਸੰਗਤ ਨਤਮਸਤਕ ਹੋਣ ਆ ਰਹੀ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪਰੇਸ਼ਨ ਬਲੂ ਸਟਾਰ ਬਾਰੇ, ਸਾਕੇ ਨੀਲੇ ਤਾਰ ਬਾਰੇ। ਸਾਡੇ ਮਾਤਾ ਜੀ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਸਾਕੇ ਨੀਲੇ ਤਾਰੇ ਬਾਰੇ ਤੁਹਾਨੂੰ ਪਤਾ ਹੀ, ਆਪਰੇਸ਼ਨ ਬਲੂ ਸਟਾਰ ਬਾਰੇ ਵੱਡਾ ਘੱਲੂਘਾਰਾ ਜੋ ਹੋਇਆ ਸੀ?
ਨਹੀਂ ਜੀ, ਅਸੀਂ ਅਨਪੜ੍ਹ ਹੁੰਦੇ।
ਜੀ ਜੀ ਜੀ। ਸੋ ਬਹੁਤ ਘੱਟ ਕਈ ਲੋਕ ਬੋਲਣਾ ਨਹੀਂ ਚਾਹੁੰਦੇ ਮਾਈਕ ਤੇ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜਾਰੀ ਰੱਖਾਂਗੇ, ਹੋਰ ਲੋਕਾਂ ਤੋਂ ਪੁੱਛਣਾ ਚਾਹਾਂਗੇ ਇਸ ਬਾਰੇ। ਸੋ ਉਸ ਮੰਜ਼ਰ ਨੂੰ ਚੇਤੇ ਕਰਕੇ ਅੱਜ ਵੀ ਸਿੱਖਾਂ ਦੇ ਹਿਰਦੇ ਬਲੂੰਦੇ ਜਾਂਦੇ। ਬਾਪੂ ਜੀ ਸਾਡੇ ਨਾਲ। ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਨਾਮ ਬਾਪੂ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਬਾਪੂ ਜੀ, ਜੂਨ ਮਹੀਨੇ ਦੇ ਇਤਿਹਾਸ ਬਾਰੇ ਕੋਈ ਜਾਣਕਾਰੀ ਦਿਓਗੇ ਜੋ ਵੱਡਾ ਘੱਲੂਘਾਰਾ ਹੋਇਆ ਸੀ?
ਹਾਂਜੀ, ਅੰਮ੍ਰਿਤਸਰ ਆਏ ਦਰਬਾਰ ਸਾਹਿਬ ਜੀ।
ਜੀ ਜੀ। ਸੋ ਕੀ ਜਾਣਕਾਰੀ ਉਹਦੇ ਬਾਰੇ ਤੁਹਾਨੂੰ?
ਹਾਂਜੀ, ਆ ਗਿਆ ਜੀ। ਬਸ ਜਾਣਕਾਰੀ ਤਾਂ ਹੁਣ ਇਹੀ ਹੈ ਜੀ ਵੀ ਅਟੈਕ ਹੋਇਆ ਉੱਥੇ, ਫੌਜਾਂ ਦਾ ਵੀ ਨੁਕਸਾਨ ਹੋਇਆ ਤੇ ਪਬਲਿਕ ਦਾ ਵੀ ਨੁਕਸਾਨ ਹੋਇਆ, ਸਿੰਘ ਵੀ ਸ਼ਹੀਦ ਹੋਏ, ਬੱਚੇ ਬੱਚੀਆਂ ਸਭ ਸ਼ਹੀਦ ਹੋਏ।
ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਮ ਤੁਹਾਨੂੰ ਚੇਤੇ ਹੈ?
ਹਾਂਜੀ ਹਾਂ, ਚੇਤੇ ਜੀ।
ਜੀ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਸ ਜੀ ਠੀਕ ਹੈ, ਠੀਕ ਹੈ ਜੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੇ ਜਿੱਥੇ ਵੀ ਹੈ।
ਸੋ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਆਉਣ ਵਾਲੀ ਸੰਗਤ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਜੀ ਵਾਲੇ ਬਾਰੇ ਤਾਂ ਪਤਾ ਹੈ, ਪਰ ਉਹਨਾਂ ਦੇ ਨਾਲ ਜੋ ਹੋਰ ਵੀ ਸਿੱਖ ਸ਼ਹੀਦ ਹੋਏ, ਜੋ ਛੋਟੇ ਬੱਚੇ ਸ਼ਹੀਦ ਹੋਏ, ਉਹਨਾਂ ਬਾਰੇ ਬਹੁਤ ਘੱਟ ਜਾਣਕਾਰੀ ਰੱਖਦੇ ਨੇ। ਸਾਡੇ ਨਾਲ ਗਿਆਨੀ ਜੀ ਨੇ, ਗਿਆਨੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਸੋ ਤੁਹਾਨੂੰ ਪਤਾ ਹੈ ਕਿ ਅੱਜ ਜੂਨ ਮਹੀਨੇ ਦਾ ਇਤਿਹਾਸ ਕੀ ਹੈ?
ਜੂਨ ਮਹੀਨੇ ਦਾ ਇਤਿਹਾਸ ਹੈ ਕਿ ਅੱਜ ਗੁਰੂ ਅਰਜਨ ਬਾਦਸ਼ਾਹ ਮਹਾਰਾਜ ਦੀ ਸ਼ਹੀਦੀ ਦਾ ਦਿ- ਦਿਹਾੜਾ ਹੈ।
ਜੀ ਜੀ।
ਗੁਰੂ ਅਰਜਨ ਮਹਾਰਾਜ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਇਹਨੇ ਸ਼ਹੀਦੀਆਂ ਹਾ- ਹਾਸਿਲ ਕੀਤੀਆਂ। ਉਹਨਾਂ ਤੇ ਤੇ- ਤੇ- ਕਿਆ ਨਾਮ ਉਹਦਾ, ਉਹਨਾਂ ਦਾ ਸਿਰ ਤੇ ਤੇ ਤੱਤਾ ਰੇਤ ਪਾਤਾ ਰੇਤ ਪਾਇਆ ਗਿਆ ਹੈ। ਉਹਨਾਂ ਨੂੰ ਤ- ਤੱਤੀਆਂ ਤਵੀਆਂ ਤੇ ਬਿਠਾ ਕੇ ਅੱਗ- ਅੱਗ ਬਾਲੀ ਗਈ।
ਵੱਡੇ ਘੱਲੂਘਾਰੇ ਬਾਰੇ ਕੁਝ ਜਾਣਕਾਰੀ ਹੈ ਤੁਹਾਨੂੰ? ਸੋ ਤੁਸੀਂ ਵੇਖ ਸਕਦੇ ਹੋ ਕਈ ਜੋ ਅੰਮ੍ਰਿਤਧਾਰੀ ਸਿੱਖ ਵੀ ਨੇ, ਉਹਨਾਂ ਨੂੰ ਵੀ ਉਸ ਬਾਬਤ ਜਾਣਕਾਰੀ ਨਹੀਂ ਹੈਗਾ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਜੀ ਆਏ ਨੇ। ਸਰਦਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਾਂ ਜੀ ਆਪਣਾ?
ਮੈਂ ਦਵਿੰਦਰ ਸਿੰਘ ਹੈ ਜੀ।
ਸੋ ਵੱਡੇ ਘੱਲੂਘਾਰੇ ਦੇ ਇਤਿਹਾਸ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ?
ਹਾਂ, ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਹਾਂਜੀ, ਤੇ ਛੇ ਜੂਨ ਨੂੰ ਹੋਇਆ ਸੀਗਾ ਤੇ ਮੈਂ ਛੇ ਜੂਨ ਤੱਕ ਤੱਕ ਘੱਲੂਘਾਰਾ ਹੀ ਚੱਲਦਾ ਆਪਣਾ।
ਜੀ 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 ਜੀ।
ਕੋਈ ਪ੍ਰੋਪਰ ਕੋਈ ਜਾਣਕਾਰੀ ਡੀਪਲੀ ਨਹੀਂ ਹੈ?
ਡੀਪਲੀ ਤਾਂ ਉਹੀ ਅਟੈਕ ਹੋਇਆ ਸੀਗਾ ਜੀ, ਫੌਜ ਨੇ ਅਟੈਕ ਕੀਤਾ ਸੀਗਾ, ਠੀਕ ਹੈ ਨਾ? ਤੇ ਉਹਦਾ 'ਚ ਸਿੱਖ ਕੌਮ ਦੇ ਵਿੱਚ ਬਹੁਤ ਰੋਸ ਵੀ ਹੈ, ਠੀਕ ਹੈ ਨਾ? ਤੇ ਇੰਦਰਾ ਗਾਂਧੀ ਨੇ ਕਰਵਾਇਆ ਸੀ ਉਸ ਵੇਲੇ।
ਜਨਰਲ ਸੁਬੇਗ ਸਿੰਘ ਬਾਰੇ ਜਾਣਦੇ ਹੋ?
ਸੁਬੇਗ ਸਿੰਘ ਤਾਂ ਮੇਨ ਸੀਗੇ ਜੀ ਆਰਮੀ ਦੇ, ਆਰਮੀ ਚ ਸੀਗੇ ਉਹ। ਅਹ ਉਹਨਾਂ ਨੂੰ ਮੇਰਾ ਖਿਆਲ ਆਰਮੀ ਚੋਂ ਕੱਢਿਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਇੱਥੇ ਮਤਲਬ, ਅਹ, ਸੰਤ ਜਰਨੈਲ ਸਿੰਘ ਜੀ ਨਾਲ ਆ ਗਏ ਸੀਗੇ ਤੇ ਮੇਨ ਤਾਂ ਉਹੀ ਸੀ ਉਸ ਵੇਲੇ, ਸਭ ਤੋਂ ਵੱਡੀ ਸ਼ਹਾਦਤ ਉਹਨਾਂ ਦੀ ਹੈਗੀ ਹੈ।
ਧੰਨਵਾਦ ਜੀ। ਸੋ ਬਹੁਤ ਘੱਟ ਲੋਕ ਨੇ ਇਦਾਂ ਦੇ ਜੋ ਉਸ ਇਤਿਹਾਸ ਬਾਰੇ ਜਾਣਕਾਰੀ ਰੱਖ ਕੇ ਰੱਖਦੇ ਨੇ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਖੜੇ ਹਾਂ ਆਪਾਂ। ਸੋ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਪੂ ਜੀ ਨਾਲ ਗੱਲਬਾਤ ਕਰਾਂਗੇ ਉਸ ਇਤਿਹਾਸ ਬਾਰੇ ਜਿਸ ਨੂੰ ਯਾਦ ਕਰਕੇ ਅੱਜ ਵੀ ਸਿੱਖਾਂ ਦਾ ਹਿਰਦਾ ਹੈ ਜੋ ਬਲੁੰਦਰਿਆ ਜਾਂਦਾ ਹੈ। ਚੁਰਾਸੀ ਉੱਨੀ ਸੌ ਚੁਰਾਸੀ ਦਾ ਉਹ ਇਤਿਹਾਸ। ਸੋ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਸੋ ਕੀ ਕਹਿਣਾ ਚਾਹੋਗੇ ਵੀਰ ਜੀ, ਵੱਡੇ ਘੱਲੂਘਾਰੇ ਦੇ ਇਤਿਹਾਸ ਬਾਰੇ ਬਾਤ ਤੁਹਾਨੂੰ ਕੋਈ ਜਾਣਕਾਰੀ ਹੈ?
ਇਹ ਜੀ ਸਮੁੱਚੀ ਮਾਨਵਤਾ ਦੇ ਵਿੱਚ ਜੇ ਇੱਕ ਦੇਖਿਆ ਜਾਵੇ ਸਭ ਤੋਂ ਵੱਡਾ ਘਾਣ ਮਾਨਵਤਾ ਦਾ, ਸਿੱਖਾਂ ਦਾ ਤਾਂ ਚਲੋ ਹੈ ਹੀ ਹੈ, ਤਾਂ ਮਾਨਵਤਾ ਦਾ ਬਹੁਤ ਵੱਡਾ ਘਾਣ ਹੋ ਗਿਆ ਇਹਦੇ ਵਿੱਚ।
ਜੀ
ਤੇ ਬਹੁਤ ਇਹਦੇ ਵਿੱਚ ਜਿਹੜੇ ਲੋਕ ਜਿਹੜੇ ਸਮਾਜ ਦੇ ਵਿੱਚ ਰਹਿਣ ਵਾਲੇ ਲੋਕ ਸਿੱਖ ਧਰਮ ਦੇ ਨਾਲ ਜੁੜੇ ਹੋਏ ਨੇ, ਬਹੁਤ ਉਹਨਾਂ ਦੇ ਹਿਰਦੇ ਵਲੂੰਧਰੇ ਗਏ। ਪਰਸੋਂ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਹਨਾਂ ਨੇ ਦਰਸ਼ਨ ਕਰਵਾਏ, ਜਦੋਂ ਗੋਲੀ ਲੱਗੀ ਤਾਂ ਸੁਣ ਕੇ ਦੇਖ ਕੇ ਹਿਰਦਾ ਕੰਬ ਗਿਆ ਕਿ ਦੇਖੋ ਜ਼ਾਲਮ ਸਰਕਾਰਾਂ ਉਸ ਵੇਲੇ ਦੀਆਂ ਨੇ ਕਿਹੋ ਜਿਹੇ ਸਾਡੇ ਨਾਲ ਵਿਤਕਰੇ ਕੀਤੇ। ਵਿਸ਼ਾ ਕੁਛ ਵੀ ਹੋਵੇ ਜੀ, ਪਰ ਫਿਰ ਵੀ ਧਰਮ ਤਾਂ ਸਾਰਾ ਇੱਕੋ ਹੀ ਹੈ, ਸਾਰਿਆਂ ਦਾ ਸਨਮਾਨ ਕਰਨਾ ਚਾਹੀਦਾ ਹੈ। ਪਰ ਸਾਡੇ ਨਾਲ ਬੜੀ ਬੜੀ ਜ਼ਿਆਦਤੀ ਹੋਈ। ਜੇ ਅਸੀਂ ਦੇਖੀਏ ਇਤਿਹਾਸ ਖੋਲ ਕੇ ਦੇਖੀਏ ਤਾਂ ਮੇਰੇ ਖਿਆਲ ਇੱਦਾਂ ਦਾ ਜਿਨ੍ਹਾਂ ਨੇ ਕੀਤਾ ਤੇ ਉਹ ਭੁਗਤ ਭੋਗੀ ਨੇ, ਸਭ ਜਾਣਦੇ ਨੇ ਉਹਨਾਂ ਨੂੰ, ਜਿੰਨਾ ਕੁਛ ਉਹਨਾਂ ਨਾਲ ਬੀਤਿਆ, ਕਿੰਨੇ ਕੁ ਦਿਨ ਉਹਨੇ ਜ਼ਿੰਦਗੀ ਕੱਟੀ, ਤੇ ਸਾਰੀਆਂ ਗੱਲਾਂ ਇਤਿਹਾਸ ਇਤਿਹਾਸ ਗਵਾਹ ਹੈ ਇਸ ਚੀਜ਼ ਦਾ। ਤੇ ਅਸੀਂ ਆਉਣ ਵਾਲੇ ਜਿੰਨੇ ਵੀ ਹੋਰ ਵੀ ਸਮਾਜਿਕ ਤੱਤ ਨੇ, ਚਾਹੇ ਕੋਈ ਵਿਰੋਧੀ ਸਾਡਾ ਦੇਸ਼ ਹੋਵੇ ਜਾਂ ਕੋਈ ਹੋਰ ਹੋਵੇ, ਅਸੀਂ ਤਾਂ ਇਹੋ ਬੇਨਤੀ ਕਰਾਂਗੇ ਵੀ ਦੇਖੋ ਦਰਬਾਰ ਸਾਹਿਬ ਨਾਲ ਜਾਂ ਕਿਸੇ ਵੀ ਗੁਰੂ ਘਰ ਨਾਲ ਜਾਂ ਗੁਰੂ ਮਹਾਰਾਜ ਨਾਲ ਮੱਥਾ ਲਾਉਣ ਦੀ ਲੋੜ ਨਹੀਂ ਹੈ। ਨਮਸਕਾਰ ਕਰੋ, ਆਪਣੀ ਜ਼ਿੰਦਗੀ ਜਾਂ ਜੋ ਤੁਹਾਡੇ ਕਾਰਜ ਉਹਨਾਂ ਨੂੰ ਆਪਣੇ ਸੱਚੇ ਮਨ ਨਾਲ ਇਮਾਨਦਾਰੀ ਨਾਲ ਕਰਦੇ ਰਹੋ ਬਸ। ਇਹੋ ਸਾਡਾ ਸਾਰਿਆਂ ਨੂੰ ਮੈਸੇਜ ਹੈ ਇੱਕ ਤਰ੍ਹਾਂ ਦਾ ਕਿ ਬਈ ਗੁਰੂ ਘਰ ਕੋਈ ਵੀ ਹੋਵੇ, ਚਾਹੇ ਕਿਸੇ ਵੀ ਧਰਮ ਦੇ ਨਾਲ ਰਿਲੇਟਿਵ ਹੋਵੇ, ਤਾਂ ਉੱਥੇ ਤਾਂ ਨਮਸਕਾਰ ਹੀ ਨਮਸਕਾਰ ਕਰਨੀ ਚਾਹੀਦੀ ਹੈ, ਉਸ ਪਰਮਾਤਮਾ ਵਾਹਿਗੁਰੂ ਤੋਂ ਡਰਨਾ ਚਾਹੀਦਾ ਹੈ।
ਭਾਈ ਜੀ, ਲੱਗਦਾ ਕਿ ਉਸ ਸਮੇਂ ਦੇ ਜੋ ਪੀੜਤ ਸੀ ਉਹਨਾਂ ਨੂੰ ਇਨਸਾਫ ਮਿਲਿਆ? ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ ਅੱਜ ਵੀ ਘੁੰਮਦੇ ਫਿਰਦੇ।
ਅੱਜ ਵੀ ਦੇਖੋ ਇਹ ਨਾ ਇੱਕ ਤਰਾਸਦੀ ਹੈ, ਜਿਹੜਾ ਸੰਵਿਧਾਨ ਬਣਿਆ ਜਾਂ ਕਾਨੂੰਨ ਬਣਿਆ, ਇਹ ਬਣਿਆ ਤਾਂ ਇਨਸਾਫ ਦਿਵਾਉਣ ਲਈ ਸੀ, ਪਰ ਅਜੋਕੇ ਸਮੇਂ ਦੇ ਵਿੱਚ ਅਸੀਂ ਜੇ ਦੇਖੀਏ ਤਾਂ ਇਹ ਅੱਜ ਦੇ ਟਾਈਮ 'ਚ ਦੇਖ ਲਓ, ਜਿੰਨੇ ਵੀ ਕ੍ਰਿਮੀਨਲ ਨੇ ਉਹਨਾਂ ਨੂੰ ਬਚਾਉਣ ਵਿੱਚ ਲੱਗੇ ਹੋਏ ਆ, ਨਾ ਕਿ ਸਜ਼ਾ ਦਿਵਾਉਣ ਵਿੱਚ ਜਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਨਹੀਂ। ਅਸੀਂ ਦੋਸ਼ੀ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਆ, ਨਾ ਕਿ ਉਹਨੂੰ ਸਜ਼ਾ ਦਿਵਾਉਣ ਦੇ ਵਿੱਚ। ਜੇ ਅਸੀਂ ਮਤਲਬ ਇਹ ਸਿਸਟਮ ਇਹਦਾ ਚੱਲਦਾ ਰਿਹਾ ਤਾਂ ਮੈਂ ਕਹਿੰਦਾ ਵੀ ਲੋਕਾਂ ਦਾ ਕਾਨੂੰਨ ਤੋਂ ਵਿਸ਼ਵਾਸ ਹੀ ਉੱਠ ਜਾਏਗਾ, ਹੈ ਕਿ ਨਹੀਂ? ਕਿਉਂਕਿ ਅੱਜ ਜੋ ਦੇਖ ਹੀ ਰਹੇ ਆਪਾਂ ਸਮੇਂ ਦੇ ਵਿੱਚ, ਇਹ ਵਕੀਲ ਸਾਹਿਬਾਨ ਨੂੰ ਵੀ ਮੇਰੀ ਬੇਨਤੀ ਹੈ, ਦੇਖੋ ਜੋ ਤੁਹਾਡੀ ਤੁਹਾਡੀ ਕਿਰਤ ਹੈ, ਤੁਹਾਡਾ ਕੰਮ ਹੈ, ਤੁਸੀਂ ਕਰਨਾ ਹੈ, ਪਰ ਉਹ ਇੱਕ ਪੁਰਾਣੇ ਸਮੇਂ 'ਚ ਵੀ ਸੁਣਿਆ, ਤੁਸੀਂ ਕਹਾਵਤ ਵੀ ਸੁਣੀ ਹੋਈ ਆ ਵੀ ਕਾਨੂੰਨ ਦੇ ਮੁਤਾਬਕ ਜੱਜ ਤੋਂ ਕਿਸੇ ਬੇਦੋਸ਼ੇ ਨੂੰ ਸਜ਼ਾ ਨਹੀਂ ਹੋਣੀ ਚਾਹੀਏ, ਦੋਸ਼ੀਆਂ ਭਾਵੇਂ ਇੱਕ ਅੱਧਾ ਪਿਆ ਬਚ ਜੇ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਦੂਰ ਹੋਵੇ, ਲੇਕਿਨ ਬੇਦੋਸ਼ੇ ਨੂੰ ਸਜ਼ਾ ਨਾ ਦਵਾਓ ਜਾਂ ਉਹਨਾਂ ਨੂੰ ਬਚਾਇਆ ਜਾਵੇ ਜਿੱਥੇ ਤੱਕ ਹੋ ਸਕੇ। ਜਿਹੜੇ ਕਰਨ ਵਾਲੇ ਨੇ ਜਾਂ ਕਰਾਉਣ ਵਾਲੇ ਨੇ, ਉਹ ਇੱਥੇ ਹੀ ਪਰਮਾਤਮਾ ਦੇ ਹੱਥ ਦੀ ਡੋਰ ਆ, ਸਾਰਾ ਕੁਝ ਇੱਥੇ ਹੀ ਨਿਬੜਾ ਤੇ ਬੜਾ ਇੱਥੇ ਹੀ ਹੋਣਾ ਹੋ, ਅੱਜ ਨਹੀਂ ਹੋਊਗਾ ਕੱਲ੍ਹ ਹੋ ਜਾਊਗਾ।
ਸੋ ਤੁਸੀਂ ਵੇਖ ਸਕਦੇ ਹੋ ਕੁਝ ਕੁ ਵੀਰ ਐਸੇ ਨੇ ਜੋ ਉਸ ਬਾਬਤ ਜਾਣਕਾਰੀ ਰੱਖਦੇ ਨੇ ਤੇ ਚੰਗੇ ਵਿਚਾਰ ਰੱਖਦੇ ਨੇ। ਸਾਡੇ ਨਾਲ ਇੱਕ ਹੋਰ ਵੀ ਵੀਰ ਜੀ ਨੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਵੀਰੇ?
ਮੇਰਾ ਨਾਮ ਵੀਰੇ ਗਗਨਦੀਪ ਸਿੰਘ ਹੈ।
ਸੋ ਵੀਰੇ ਕੀ ਕਹਿਣਾ ਚਾਹੋਗੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਬਾਬਤ ਤੁਹਾਨੂੰ ਕੋਈ ਜਾਣਕਾਰੀ?
ਜਾਣਕਾਰੀ ਵੀਰੇ ਹੈਗੀ ਤਾਂ ਹੈ, ਪਰ ਅੱਜ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਾ ਦਾ ਜਨਮ ਦਿਹਾੜਾ ਵੀ ਆ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਆ। ਉਹਨਾਂ ਵਰਗੀ ਸ਼ਹੀਦੀ ਤਾਂ ਕੋਈ ਦੇ ਨਹੀਂ ਸਕਦਾ, ਪਰ ਗੱਲ ਇਹ ਆ ਕਿ ਇਹ ਬਾਕੀ ਸਿੱਖ ਕੌਮ ਨੂੰ ਵੀ ਸਮਝਣਾ ਚਾਹੀਦਾ, ਠੀਕ ਹੈ। ਤੇ ਮੈਂ ਇਹ ਕਹਿਣਾ ਕਿ ਮਤਲਬ ਉਹਨਾਂ ਵਰਗੀ ਸ਼ਹੀਦੀ ਅੱਜ ਤੱਕ ਨਾ ਕਿਸੇ ਦੀ ਹੋਣੀ ਆ ਨਾ ਹੋਊਗੀ, ਹੈਂ ਸਾਡੇ ਦਿਲਾਂ 'ਚ ਆ, ਠੀਕ ਆ। ਉਸ ਤੋਂ ਬਾਅਦ ਜੀ ਮੈਂ ਆਪਣਾ ਵੀ ਦੱਸਦਾ, ਮੈਂ ਵੀ ਸੇਵਕ ਹਾਂ ਗੁਰੂ ਦਾ, ਠੀਕ ਆ। ਆ ਹਿਮਾਚਲ ਵਾਲਿਆਂ ਨੂੰ ਵੀ ਮੈਂ ਜਵਾਬ ਦਿੱਤਾ ਸੀ, ਤੁਹਾਨੂੰ ਪਤਾ ਹੀ ਹੋਣਾ, ਜਦੋਂ ਆਪਣਾ ਝੰਡਾ ਥੱਲੇ ਸੁੱਟਤਾ ਸੀ ਇਹਨਾਂ ਨੇ, ਉਹ ਮੈਂ ਹੀ ਇਕੱਲੇ ਨੇ ਜਾ ਕੇ, ਹਾਂ ਮਤਲਬ ਜਿਹੜੀ ਬੱਸ ਦੇ ਸ਼ੀਸ਼ੇ ਸ਼ੂਸ਼ੇ ਮੈਂ ਹੀ ਭੰਨੇ ਸੀ।
ਜੀ ਜੀ ਓਕੇ।
ਪਰ ਅੱਜ ਵੀ ਲੋਕੀ ਮੇਰੇ ਤੇ ਟਿੱਪਣੀਆਂ ਕਰਦੇ ਆ, ਕਹਿੰਦੇ ਕਿ R R R S S ਦਾ ਬੰਦਾ ਜਾਂ ਕਿਸੇ ਹੋਰ ਦਾ ਬੰਦਾ, ਪਰ ਮੈਂ ਗੁਰੂ ਦਾ ਸੇਵਕ ਹਾਂ, ਠੀਕ ਹੈ ਜੀ। ਬਸ ਮੈਂ ਇੰਨਾ ਕੀ ਕਹਿਣਾ ਚਾਹਣਾ, ਬਾਕੀ ਫਿਰ ਕਦੀ ਆਪਾਂ ਦਾਂਗੇ ਆਉਣ ਤੇ ਟਾਈਮ।
ਸੋ ਤੁਸੀਂ ਵੇਖ ਸਕਦੇ ਹੋ ਕੁਝ ਕੁ ਵੀਰ ਅੱਜ ਵੀ ਐਸੇ ਨੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਜੀ ਵਾਲੇ ਬਾਰੇ ਸੋਚ ਰੱਖਦੇ ਨੇ। ਸੋ ਜੂਨ ਉੱਨੀ ਸੌ ਚੁਰਾਸੀ ਦੇ ਉਸ ਘੱਲੂਘਾਰੇ ਬਾਬਤ ਕੁਝ ਕੁ ਲੋਕ ਨੇ ਜੋ ਜਾਣਕਾਰੀ ਰੱਖਦੇ ਨੇ ਤੇ ਕੁਝ ਨੌਜਵਾਨ ਪੀੜ੍ਹੀ ਨੂੰ ਉਸ ਇਤਿਹਾਸ ਬਾਬਤ ਕੁਝ ਵੀ ਜਾਣਕਾਰੀ ਨਹੀਂ ਹੈ ਕਿ ਸਾਡਾ ਇਸ ਪ੍ਰੋਗਰਾਮ ਦਾ ਗੁਰਦੁਆਰਾ ਸਾਹਿਬ 'ਚ ਰੱਖਣ ਦਾ ਇਹ ਮਕਸਦ ਮਕਸਦ ਸੀ ਕਿ ਲੋਕਾਂ ਨੂੰ ਉਸ ਬਾਬਤ ਪੂਰੀ ਜਾਣਕਾਰੀ ਮਿਲੇ, ਕਿਉਂਕਿ ਉਹ ਅਟੈਕ ਜੋ ਹੋਇਆ ਸੀ ਉਹ ਗੁਰਦੁਆਰਾ ਸਾਹਿਬ ਤੇ ਹੀ ਹੋਇਆ ਸੀ, ਸਾਡੇ ਦਰਬਾਰ ਸਾਹਿਬ ਤੇ ਹੋਇਆ ਸੀਗਾ। ਸੋ ਇਸ ਬਾਬਤ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਇੱਥੇ ਸੰਗਤ ਨਤਮਸਤਕ ਹੋਣ ਆਉਂਦੀ ਹੈ। ਸਾਡੇ ਨਾਲ ਬਾਈ ਜੀ ਨੇ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ ਕੀ ਨਾਂ ਜੀ ਆਪਣਾ?
ਗੁਰਵਿੰਦਰ ਸਿੰਘ।
ਵੀਰੇ ਕੀ ਕਹਿਣਾ ਚਾਹੋਗੇ ਜੂਨ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ ਸੀ, ਅੱਜ ਤੀਜਾ ਦਿਨ ਹੈ, ਉਸ ਬਾਬਤ ਤੁਹਾਨੂੰ ਕੋਈ ਜਾਣਕਾਰੀ ਹੈ?
ਮਾੜਾ ਹੀ ਹੋਇਆ ਤਾਂ ਜੋ ਹੋਇਆ ਤਾਂ ਮਾੜਾ ਹੀ ਕਰਿਆ ਸਰਕਾਰਾਂ ਨੇ।
ਕੀ ਕਹਿਣਾ ਚਾਹੋਗੇ ਇਸ ਬਾਬਤ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ, ਜਨਰਲ ਸੁਬੇਗ ਸਿੰਘ ਬਾਰੇ?
ਉਹ ਤਾਂ ਵਧੀਆ ਹੀ ਕਰ ਰਹੇ ਤੇ ਕੰਮ।
ਜੀ।
ਹੁਣ ਸਰਕਾਰਾਂ ਤੇ ਨਹੀਂ ਚੱਲ, ਉਹਨਾਂ ਨੇ ਕਰਤਾ ਜੋ ਕਰਨਾ ਤਾਂ ਮਾੜਾ ਹੀ ਕਰਿਆ ਜੋ ਕਰਿਆ।
ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਦੇ ਨੌਜਵਾਨ ਜੋ ਵੀਰ ਨੇ, ਉਹਨਾਂ ਨੂੰ ਵੀ ਥੋੜੀ ਬਹੁਤੀ ਜਾਣਕਾਰੀ ਹੈ ਉਸ ਬਾਬਤ, ਪਰ ਪੂਰੀ ਜਾਣਕਾਰੀ ਕੋਈ ਨਹੀਂ ਰੱਖਦਾ। ਕੁਝ ਵੀਰ ਨੇ ਜੋ ਉਸ ਇਤਿਹਾਸ ਨਾਲ ਐਂ ਦਿਲ ਤੋਂ ਜੁੜੇ ਹੋਏ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗੀ ਸੋਚ ਰੱਖਦੇ ਨੇ। ਸਾਡੇ ਨਾਲ ਵੀਰ ਨੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਕਹਿਣਾ ਚਾਹੋਗੇ ਸਾਕੇ ਨੀਲੇ ਤਾਰੇ ਬਾਰੇ, ਤੀਜੇ ਦਿਨ ਹੈ ਸਾਕੇ ਨੀਲੇ ਤਾਰੇ?
ਵੀਰੇ, ਫਸਟ ਟਾਈਮ ਆਏ ਆਪਾਂ ਇੱਥੇ।
ਚਲੋ, ਸੋ ਤੁਸੀਂ ਵੇਖ ਸਕਦੇ ਹੋ ਕੁਝ ਸਾਡੇ ਵੀਰ ਨੇ ਜੋ ਕੈਮਰੇ ਤੇ ਬੋਲਣਾ ਨਹੀਂ ਚਾਹੁੰਦੇ। ਸੋ ਬਹੁਤ ਘੱਟ ਲੋਕ ਨੇ ਜੋ ਇਸ ਬਾਬਤ ਜਾਣਕਾਰੀ ਰੱਖਦੇ ਨੇ ਕਿ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਉਹ ਸੋਸ਼ਲ ਮੀਡੀਆ ਤੇ ਲੱਕ ਹਿਲਾਉਣ ਵਾਲੀਆਂ ਕੁੜੀਆਂ ਮੁੰਡਿਆਂ ਦੇ ਬਾਬਤ ਤਾਂ ਪੂਰੀ ਜਾਣਕਾਰੀ ਰੱਖਦੀ ਹੈ, ਪਰ ਉਸ ਇਤਿਹਾਸ ਬਾਰੇ, ਜਿਸ ਇਤਿਹਾਸ ਨੂੰ ਚੇਤੇ ਕਰਕੇ ਅੱਜ ਵੀ ਸਿੱਖਾਂ ਦਾ ਜੋ ਹਿਰਦਾ ਹੈ ਉਹ ਬਲੂੰਦਰਿਆ ਜਾਂਦਾ, ਉਸ ਇਤਿਹਾਸ ਬਾਬਤ ਲੋਕਾਂ ਨੂੰ, ਨੌਜਵਾਨ ਪੀੜ੍ਹੀ ਤੱਕ ਇਹ ਸਾਡੀ ਬਦਕਿਸਮਤੀ ਕਿ ਸਾਡੇ ਜੋ ਬਜ਼ੁਰਗ ਨੇ ਕਿ ਉਹਨਾਂ ਨੂੰ ਬਹੁਤ ਘੱਟ ਜਾਣਕਾਰੀ ਹੈ। ਸੋ ਸਾਡਾ ਅੱਜ ਦਾ ਇਹ ਮਕਸਦ ਹੈ, ਗੁਰਦੁਆਰਾ ਸਾਹਿਬ ਪ੍ਰੋਗਰਾਮ ਪ੍ਰੋਗਰਾਮ ਰੱਖਣ ਦਾ ਇਹੀ ਮਕਸਦ ਸੀ, ਤਾਂ ਜੋ ਕਿ ਇੱਥੇ ਜੋ ਲੋਕ ਆਉਂਦੇ ਨੇ ਉਹ ਸ਼ਰਧਾ ਭਾਵਨਾ ਵਾਲੇ ਆਉਂਦੇ ਨੇ, ਕਿ ਉਹਨਾਂ ਲੋਕਾਂ ਨੂੰ ਜਾਣਕਾਰੀ ਹੋ ਸਕਦੀ ਹੈ। ਪਰ ਸਾਡਾ ਤੁਸੀਂ ਹੁਣ ਤੱਕ ਵੇਖਿਆ ਕਿ ਜਿੰਨੇ ਵੀ ਲੋਕਾਂ ਨਾਲ ਆਪਣੇ ਗੱਲਬਾਤ ਕਰੀ, ਬਹੁਤ ਘੱਟ ਲੋਕ ਸੀ ਜਿਨ੍ਹਾਂ ਨੂੰ ਉਸ ਬਾਬਤ ਜਾਣਕਾਰੀ ਸੀ। ਸੋ ਅੱਜ ਸਾਕੇ ਨੀਲੇ ਤਾਰੇ ਦਾ ਤੀਜਾ ਦਿਨ ਹੈ, ਉਹ ਇਤਿਹਾਸ ਸਾਨੂੰ ਚੇਤੇ ਰੱਖਣ ਦੀ ਲੋੜ ਹੈ, ਸਾਨੂੰ ਆਪਣੇ ਬੱਚਿਆਂ ਨੂੰ ਯਾਦ ਕਰਾਉਣ ਦੀ ਲੋੜ ਹੈ। ਸੋ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਚੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.